ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman Vlogs ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਤੇ ਸਕੂਲੋਂ ਆਪਾਂ ਆ ਗਏ ਸੀ ਜੀ ਘਰ। ਦੇਖੋ ਡੇਜ਼ੀ ਕਿਵੇਂ ਭੱਜ ਰਹੀ ਆ ਹੁਣ ਪਿੱਛੇ ਮੇਰੇ। ਨਾਲੇ ਮੈਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ, ਪਰ ਹੁਣ ਵੀ ਇਹਨੂੰ ਐਂ ਵੀ ਬਸ ਮੈਨੂੰ ਬਾਹਰ ਹੀ ਲੈ ਜਾਣ, ਕਿਉਂ ਬਾਹਰ ਇਹਨੂੰ ਸ਼ੋਰ ਸ਼ਰਾਬਾ ਸੁਣੀ ਜਾਂਦਾ ਹੈਗਾ। ਦੇਖੋ ਹੁਣ ਮਨਮੀਤ ਦੀ ਆਵਾਜ਼ ਸੁਣ ਰਹੀ ਹੈ, ਮਨਮੀਤ ਬਾਹਰ ਬੋਲ ਰਿਹਾ। ਹਾਂ ਪੁੱਤ, ਇਹਦੀ ਕੈਲਸ਼ੀਅਮ ਦੀ ਵਾਲੀ ਆਪਾਂ ਇਹਨੂੰ ਬੋਨ ਪਾ ਦਿੰਨੇ ਆ, ਉਹਦੇ ਨਾਲ ਇਹ ਟਿਕ ਜਾਊਗੀ, ਨਹੀਂ ਇਹਨੇ ਟਿਕਣਾ ਨਹੀਂ ਹੈਗਾ। ਮੈਂ ਹੋਈ ਜਾਊਗਾ ਮੈਨੂੰ ਬਾਹਰ ਲੈ ਜਾਣ ਬਸ। ਦੇਖੋ ਕਿਵੇਂ ਕਰ ਰਹੀ ਹੈਗੀ। ਹਾਂ, ਅੱਧੀ ਪਾਉਂਗੀ, ਜ਼ਿਆਦਾ ਨਹੀਂ ਪਾਉਂਗੀ। ਲਓ ਜੀ, ਹੁਣ ਟਿਕ ਜੂਗੀ ਥੋੜਾ ਜਿਹਾ ਟਾਈਮ। ਦੇਖੋ ਇੱਕ ਵਾਰੀ ਚ ਹੀ ਪਾ ਗਈ ਅੰਦਰ, ਛੇਤੀ ਖਾਣ ਦੀ ਮਾਰੀ। ਤੇ ਅੱਜ ਆਪਣੇ ਆ ਗਏ ਸੀਗੇ ਮਿਸਤਰੀ, ਜਿਵੇਂ ਤੁਹਾਨੂੰ ਵੀਡੀਓ 'ਚ ਆਪਾਂ ਦੱਸਿਆ ਸੀਗਾ ਵੀ ਮਿਸਤਰੀ ਸਾਹਿਬ ਨੇ ਆਉਣਾ ਸੀਗਾ। ਆਪਾਂ ਘਰ ਦਾ ਥੋੜਾ ਜਿਹਾ ਕੰਮ ਕਰਾਉਣਾ, ਤੁਹਾਨੂੰ ਦਿਖਾਉਣੇ ਆ ਬਾਹਰ। ਬੈੜੀਆਂ ਆਪਾਂ ਬਾਹਰ ਕੱਢਤੀਆਂ ਸਾਰੀਆਂ, ਉਹਨਾਂ ਨੀਚੋਂ ਵੀ ਇੱਟਾਂ ਜਿਹੀਆਂ ਥੋੜ੍ਹੀਆਂ ਜਿਹੀਆਂ ਪੱਟੀਆਂ ਸੀਗੀਆਂ, ਲੋੜ ਸੀਗੀ। ਐਂ ਸੀ ਵੀ ਇੱਥੇ ਆਪਾਂ ਡੰਗਰਾਂ ਦਾ ਕਰਨਾ ਨਹੀਂ, ਇੱਕ ਸਾਈਡ ਹੀ ਕਰਾਂਗੇ, ਤਾਂ ਕਰਕੇ ਫਿਰ ਇੱਧਰੋਂ ਇੱਟਾਂ ਪੱਟ ਲਾਂਗੇ ਆਪਾਂ, ਕਿਉਂਕਿ ਇੱਧਰ ਤਾਂ ਸਾਰੇ ਲੋਕ ਇੱਟ ਪੈ ਜਾਣੀ ਹੈਗੀ। ਬਾਹਰ ਸਾਰੀ ਬਰੇਤੀ ਲਾਤੀ ਸੀ ਆਪਾਂ ਜਿਹੜੀ ਟਰਾਲੀ 'ਚ ਸੀਗੀ। ਤੇ ਇੱਧਰ ਮੇਰਾ ਜੇਠ ਵੀ ਅਸੀਂ ਨੇ ਕੰਮ ਲਾਇਆ ਹੋਇਆ, ਕਹਿੰਦਾ ਮੇਰੀ ਵੀਡੀਓ ਨਾ ਬਣਾ। ਪਹਿਲਾਂ ਆਪਾਂ ਖੁਰਲੀ ਦਾ ਕੰਮ ਸਟਾਰਟ ਕਰਾਤਾ, ਕਿਉਂਕਿ ਫਿਰ ਡੰਗਰਾਂ ਦਾ ਔਖਾ ਹੈਗਾ ਕੱਖਾਂ ਦਾ। ਇਹਨਾਂ ਨੂੰ ਵਿਚਾਰੇ ਨੂੰ ਅੱਜ ਸੰਨੀ ਨੀਚੇ ਪਾਈ ਆ। ਫਿਰ ਹੁਣ ਆਪਾਂ ਵੀ ਕਰਾਉਣ ਲੱਗਦੇ ਹਾਂ ਕੰਮ, ਇੱਟਾਂ ਤੇ ਬੁਰਸ਼ ਫੇਰਨਾ ਹੈਗਾ। ਮਨਮੀਤ ਵੀ ਕੰਮ ਲੱਗਿਆ ਹੋਇਆ, ਦੇਖੋ ਸਵੇਰ ਦਾ ਮੇਰਾ ਪੁੱਤ ਕੰਮ ਕਰ ਰਿਹਾ ਅੱਜ ਤਾਂ। ਮਸਾਲਾ ਬਾਹਰ ਹੀ ਰਲਾ ਰਹੇ ਹਾਂ ਆਪਾਂ, ਕਿਉਂਕਿ ਅੰਦਰ ਫਿਰ ਜਾਂ ਤਾਂ ਇੱਥੇ ਰਲਾਉਣਾ ਪੈਣਾ ਸੀ ਫਰਸ਼ ਤੇ, ਹੋਰ ਕਿਤੇ ਸਾਰੇ ਜਗ੍ਹਾ ਕੱਚਾ ਸੀਗਾ, ਫਿਰ ਬਾਹਰ ਹੀ ਰਲਾ ਰਹੇ ਹਾਂ ਮਸਾਲਾ।
ਹੁਣ ਆਪਾਂ ਫੇਰਦੇ ਹਾਂ ਜੀ ਇੱਟਾਂ ਤੇ ਬੁਰਸ਼, ਥੋੜ੍ਹਾ ਜਿਹਾ ਕੰਮ ਕਰਾ ਦਈਏ ਇੰਨੇ ਫਿਰ ਟਿਊਸ਼ਨ ਵਾਲੇ ਬੱਚਿਆਂ ਦਾ ਟਾਈਮ ਹੋ ਜਾਊਗਾ। ਫਿਰ ਉਹਨਾਂ ਨੂੰ ਟਿਊਸ਼ਨ ਪੜ੍ਹਾ ਕੇ ਫਿਰ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਸਰਦਾਰ ਸਾਹਿਬ ਨੇ ਲਾਤਾ ਇੱਕ ਨਵਾਂ ਆਰਡਰ ਹੁਣੀ ਹੁਣੀ, ਕਹਿੰਦੇ ਪਹਿਲਾਂ ਬੈੜੀਆਂ ਨੂੰ ਪਾਣੀ ਪਿਲਾ ਦਿਓ। ਮੈਂ ਕਿਹਾ ਚੱਲ ਪਹਿਲਾਂ ਹੁਣ ਪਾਣੀ ਪਿਲਾ ਦਈਏ, ਟਾਈਮ ਹੋਇਆ ਪਿਆ 3:30 ਹੋ ਗਏ। ਪਾਣੀ ਪਿਲਾ ਕੇ ਫਿਰ ਆਪਾਂ ਲੱਗਦੇ ਹਾਂ ਇੱਟਾਂ ਤੇ ਬੁਰਸ਼ ਫੇਰਨ ਤੇ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ ਜੀ। ਹਾਂਜੀ, ਟਾਈਮ ਵੱਜ ਚੁੱਕੇ ਸੀਗੇ 5:45 ਤੇ ਟਿਊਸ਼ਨ ਵਾਲੇ ਬੱਚੇ ਚਲੇ ਗਏ ਸੀਗੇ। ਉਸ ਤੋਂ ਬਾਅਦ ਮੈਂ ਇੱਟਾਂ ਜੀਆਂ ਬਸ ਇੱਟਾਂ ਤੇ ਬੁਰਸ਼ੇ ਫੇਰਨ ਲੱਗ ਗਈ। ਮੈਂ ਕਿਹਾ ਚੱਲ ਹੁਣ ਵਲੌਗ ਵੀ ਆਪਾਂ ਕੰਪਲੀਟ ਕਰ ਹੀ ਦਈਏ। ਮਿਸਤਰੀ ਵੀ ਚਲਾ ਗਿਆ ਸੀ ਆਪਣਾ, ਮਿਸਤਰੀ ਸਾਹਿਬ ਚਲੇ ਗਏ ਸੀ। ਤੇ ਦਿਖਾਉਣਾ ਤੁਹਾਨੂੰ ਕਿੰਨਾ ਕੁ ਕੰਮ ਕੰਪਲੀਟ ਹੋਇਆ। ਇੱਥੋਂ ਹਜੇ ਇੱਟਾਂ ਪੱਟ ਰਹੇ ਹਾਂ ਆਪਾਂ ਤੇ ਬੈੜੀਆਂ ਨੂੰ ਪਾਏ ਸੀ ਆਪਾਂ ਪੱਲੀ 'ਚ ਕੱਖ, ਪਰ ਉਹਨਾਂ ਨੇ ਪੱਲੀ 'ਚ ਸਾਰੇ ਖੰਡਿਆਤੀ ਸੰਨੀ, ਹੁਣ ਐਂ ਪਾਈ ਹੈਗੀ। ਫਿਰ ਇਹਨਾਂ ਨੂੰ ਬੰਨ੍ਹ ਕੇ ਆਵਾਂਗੇ। ਤੇ ਆਹ ਕੁਛ ਕੁ ਇੱਟਾਂ ਇੱਧਰ ਜਿਹੜੀਆਂ ਆਪਣੀਆਂ ਸਾਫ਼ ਕੀਤੀਆਂ ਹੋਈਆਂ ਨੇ, ਕੁਛ ਕੁ ਇੱਧਰ ਪਈਆਂ ਨੇਗੀਆਂ। ਇਹ ਸਾਰੀਆਂ ਸਾਫ਼ ਕਰਨੀਆਂ ਨੇ ਸਵੇਰੇ ਮਿਸਤਰੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਬੁਰਸ਼ ਫੇਰਨਾ। ਡੈਡੀ ਉੱਧਰ ਬੁਰਸ਼ ਫੇਰਨ ਲੱਗੇ ਨੇ ਤੇ ਆਪਣੀ ਖੁਰਲੀ ਇੰਨੀ ਕੁ ਬਣਾਤੀ ਮਿਸਤਰੀ ਨੇ, ਦੇਖੋ। ਮਿਸਤਰੀ ਸਾਹਿਬ ਕੰਮ ਬਹੁਤ ਵਧੀਆ ਕਰਦੇ ਨੇ, ਤਾਂ ਹੀ ਕਰਕੇ ਆਪਾਂ ਇੰਨਾ ਟਾਈਮ ਰੁਕੇ ਹੋਏ ਸੀਗੇ। ਵੈਸੇ ਜਿਵੇਂ ਹੁਣ ਦਿਨ ਛੋਟੇ ਹੋ ਰਹੇ ਨੇ, ਕੰਮ ਘੱਟ ਨਿਬੜਦਾ ਹੈਗਾ ਚਲੋ, ਪਰ ਫਿਰ ਵੀ ਰੁਕੇ ਹੋਏ ਸੀਗੇ ਆਪਾਂ ਵੀ ਚੱਲ ਵਧੀਆ ਕੰਮ ਕਰਾਉਣਾ ਆਪਾਂ। ਡੰਗਰਾਂ ਦਾ ਬਹੁਤ ਔਖਾ ਸੀ, ਖੁਰਲੀ ਬਹੁਤ ਨੀਵੀਂ ਹੋਈ ਪਈ ਸੀਗੀ ਤੇ ਫਰਸ਼ ਵੀ ਖਰਾਬ ਹੋਇਆ ਪਿਆ ਸੀਗਾ। ਹੁਣ ਇਹ ਸਾਰਾ ਕੰਪਲੀਟ ਹੋ ਜਾਊਗਾ। ਕਹਿੰਦੇ ਨਾਲੇ ਗੱਲਾਂ ਮਾਰਦੇ, ਨਾਲੇ ਇੱਟਾਂ ਸਾਫ਼ ਕਰਦੇ ਆ। ਆਪ ਹੁਣ ਮੈਂ ਭਾਂਡੇ ਸਾਫ਼ ਕਰਦੀ ਹਾਂ ਪਹਿਲਾਂ, ਫਿਰ ਦੁਬਾਰੇ ਆਪਾਂ ਲੱਗਦੇ ਹਾਂ ਬੁਰਸ਼ ਫੇਰਨ ਇੱਟਾਂ ਤੇ। ਇਹਨਾਂ ਚੋਂ ਸਾਫ਼-ਸਾਫ਼ ਇੱਟਾਂ ਕੱਢ ਕੇ ਆਪਾਂ ਨੇ ਸਾਰੀਆਂ ਉੱਥੇ ਪਾਉਣੀਆਂ ਨੇਗੀਆਂ। ਸਵੇਰੇ ਮਿਸਤਰੀ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਨੇ ਸਾਰਾ ਜਿਹੜਾ ਇਹ ਮਤਲਬ ਇੱਟਾਂ ਸਾਫ਼ ਕਰ ਦੇਣੀਆਂ ਨੇ, ਮਿਸਤਰੀ ਸਾਹਿਬ ਕਹਿ ਕੇ ਗਏ ਨੇ। ਹਜੇ ਆ ਭਾਂਡੇ ਵੀ ਉਰੀ ਪਏ ਨੇਗੇ ਚਾਹ ਪਾਣੀ ਵਾਲੇ, ਇਹਨਾਂ ਨੂੰ ਅੰਦਰ ਲੈ ਕੇ ਆਉਂਦੇ ਹਾਂ। ਪਤਾ ਨਹੀਂ ਕਿਹੜੇ ਨੇ ਚਾਹ ਹੀ ਨਹੀਂ ਪੀਤੀ ਹੈਗੀ ਇਹਨਾਂ ਚੋਂ। ਮਨਮੀਤ ਹੁਣ ਲੱਗਿਆ ਨਹਾਉਣ। ਡੇਜ਼ੀ ਦੇਖ ਲਓ ਕਿਵੇਂ ਛਾਲਾਂ ਮਾਰਦੀ ਹੈ। ਪਹਿਲਾਂ ਮਨਮੀਤ ਦੀ ਗੋਦੀ 'ਚ ਬੈਠੀ ਸੀਗੀ। ਮਨਮੀਤ ਮੇਰੇ ਪੁੱਤ ਨੇ ਵੀ ਅੱਜ ਬਹੁਤ ਕੰਮ ਕਰਾਇਆ, ਹਨਾ ਪੁੱਤ?
ਹੁਣ ਲਾਈਟ ਵੀ ਹੁਣੇ ਆਈ ਹੈ, ਸਵੇਰ ਦੀ ਲਾਈਟ ਵੀ ਨਹੀਂ ਸੀਗੀ। ਹਾਂ ਦੇਖੋ ਡੇਜ਼ੀ ਕਿਵੇਂ ਕਰਦੀ। ਸਵੇਰ ਦੀ ਲਾਈਟ ਚਲੀ ਗਈ ਸੀਗੀ, ਹੁਣ ਆਈ ਆ ਲਾਈਟ। ਫਿਰ ਡੈਡੀ ਕਹਿੰਦੇ ਚੱਲ ਧਾਰ ਕੱਢ ਲਓ ਪਹਿਲਾਂ, ਫਿਰ ਆਪਾਂ ਬੰਨ੍ਹ ਕੇ ਆਵਾਂਗੇ ਡੰਗਰ, ਕਿਉਂਕਿ ਉੱਥੇ ਆਰਾਮ ਨਾਲ, ਨਾਲੇ ਤਾਂ ਉੱਥੇ ਖੁਰਲੀਆਂ ਨੇ, ਆਰਾਮ ਨਾਲ ਕੱਖ ਵਗੈਰਾ ਖਾ ਲੈਣਗੀਆਂ ਤੇ ਨਾਲੇ ਬਾਹਰ ਠੰਡ ਹੈਗੀ। ਵੈਸੇ ਤਾਂ ਕਾਫੀ ਜਾਣੇ ਕਹਿੰਦੇ ਵੀ ਇੰਨੀ ਠੰਡ ਨਹੀਂ ਡੰਗਰਾਂ ਨੂੰ ਬਾਹਰ, ਪਰ ਨਹੀਂ ਹਨਾ, ਸਾਨੂੰ ਐਵੇਂ ਵੀ ਪਹਿਲਾਂ ਵੀ ਬਿਮਾਰ ਹੋ ਕੇ ਹਟੀਆਂ ਨੇ, ਕਿਤੇ ਦੁਬਾਰਾ ਨਾ ਬਿਮਾਰ ਹੋ ਜਾਣ ਹੁਣ ਫਿਰ ਵੀ ਆਪਾਂ ਚੱਲ ਛੱਤ ਥੱਲੇ ਹੋਣ ਤਾਂ ਚੰਗੀ ਗੱਲ ਹੈ, ਵੀ ਐਵੇਂ ਖੁੱਲ੍ਹੇ ਥੱਲੇ ਤਾਂ ਥੋੜ੍ਹਾ ਜਿਹਾ ਔਖਾ ਹੁਣ ਠੰਡ ਵੀ ਸਗੜ ਵੀ ਬਹੁਤ ਪੈਂਦੀ ਹੈ ਰਾਤ ਨੂੰ। ਅੱਜ ਦੇਖ ਲਓ ਜਮੀ ਟਾਈਮ ਨਹੀਂ ਲੱਗਿਆ ਹੈਗਾ ਡੈਡੀ ਤੋਂ ਭਾਰ ਮਣਾ ਡੈਡੀ ਦਾ ਚੱਕਣਾ ਹਨਾ, ਤੇ ਆਹ ਰੇਹੜੀ 'ਚ ਵੀ ਐਂ ਪਿਆ ਗੋਹਾ, ਇੱਥੇ ਵੀ ਐਂ ਪਿਆ ਹੈਗਾ। ਹੁਣ ਇਹਨੂੰ ਸਾਰੇ ਨੂੰ ਚੱਕ ਕੇ ਆਪਾਂ ਨਾਲੇ ਰੇਹੜੀ 'ਚ ਪਾਉਣੇ ਆ, ਨਾਲੇ ਉਹ ਸਾਰੇ ਭਾਂਡੇ ਭੂੰਡੇ ਧੋਣੇ ਆਗੇ ਆਪਾਂ। ਸਰਦਾਰ ਸਾਹਿਬ ਕੱਢਣ ਲੱਗਦੇ ਨੇਗੇ ਧਾਰਾਂ। ਦਾਲ ਅੱਜ ਆਪਣੀ ਬਣੀ ਪਈ ਸੀ, ਮੈਂ ਸਵੇਰੇ ਹੀ ਬਣਾਤੀ ਸੀਗੀ, ਫਿਰ ਸਕੂਲ ਜਾਣਾ ਸੀ, ਮੈਂ ਜਲਦੀ ਉੱਠ ਕੇ ਫਿਰ ਸਾਰੇ ਕੰਮ ਕਾਰ ਨਿਬੇੜੇ, ਕਿਉਂਕਿ ਫਿਰ ਐਵੇਂ ਹੁੰਦਾ ਮਿਸਤਰੀ ਨੇ ਵੀ ਰੋਟੀ ਖਾਣੀ ਹੁੰਦੀ ਹੈ, ਕਈ ਵਾਰ ਐਂ ਹੁੰਦਾ ਦੁਪਹਿਰ ਨੂੰ ਖੱਟੀ ਖੁੱਟੀ ਨਾ ਹੋ ਜੇ ਹਨਾ। ਮਨਮੀਤ ਦੇ ਪਿੱਛੇ ਖੋਲੀ ਕਿਉਂ ਸੀ? ਮਨਮੀਤ ਦੇ ਪਿੱਛੇ ਭੱਜਦੀ ਸੀ ਡੇਜ਼ੀ, ਹੁਣ ਮੈਨੂੰ ਫੜਾ ਗਿਆ। ਬਹੁਤ ਖਰਾਬ ਹੈ ਇਹ। ਰਾਤ ਨੂੰ ਵੀ ਸਾਨੂੰ ਗੇਟ ਨਹੀਂ ਬੰਦ ਕਰਨ ਦਿੰਦੀ, ਮਤਲਬ ਇਹਨੂੰ ਐਵੇਂ ਹੁੰਦਾ ਮੈਂ ਬਾਹਰ ਹੀ ਖੇਡਾਂ। ਮਨਮੀਤ ਗੇਟ ਫਿਰ ਥੋੜ੍ਹਾ ਜਿਹਾ ਖੁੱਲ੍ਹਾ ਛੱਡ ਦਿੰਦਾ, ਕਹਿੰਦਾ ਮੰਮਾ ਚੱਲ ਇਹ ਬਾਹਰ ਹੀ ਖੇਡ ਆਊਗੀ। ਫਿਰ ਇਹਦਾ ਜਦੋਂ ਜੀ ਅੱਕ ਜਾਂਦਾ ਹੈਗਾ, ਫਿਰ ਆ ਕੇ ਇਹ ਅੰਦਰ ਪੈ ਜਾਂਦੀ ਹੈਗੀ। ਨਾ ਪੁੱਤ, ਨੋ। <laughs> ਨਹੀਂ, ਨਹੀਂ। ਭਾਂਡੇ ਆਪਾਂ ਸਾਰੇ ਧੋਤੇ ਜੀ ਤਾਂਸਲੇ ਤੇ ਕੇਨੀ ਉਹਨਾਂ ਪਾਣੀ ਪਾਇਆ ਸੀਗਾ, ਤਾਂਸਲੇ ਸਾਰੇ ਰਗੜ ਕੇ ਧੋਤੇ ਨੇ, ਫਿਰ ਸੀਮਿੰਟ ਜੰਮ ਜਾਂਦਾ ਨਹੀਂ ਤਾਂ। ਸਾਬਣ ਹਜੇ ਇੱਥੇ ਪਈ ਹੈਗੀ। ਤੇ ਡੰਗਰਾਂ ਨੂੰ ਲੈ ਗਏ ਨੇ ਬੰਨ੍ਹਣ ਵਾਸਤੇ, ਟਰੈਕਟਰ ਦੇ ਪਿੱਛੇ ਬੰਨ੍ਹ ਕੇ ਲੈ ਕੇ ਗਏ ਨੇ ਵੀ ਚੱਲ ਹੌਲੀ ਹੌਲੀ ਤੋਰ ਕੇ ਲੈ ਜਾਵਾਂਗੇ। ਬਹੁਤ ਟਾਈਮ ਹੋ ਗਿਆ, ਐਂ ਛੋਟੇ ਛੋਟੇ ਕੰਮਾਂ ਨਾਲ ਹੀ ਕਵੇਲਾ ਹੋ ਜਾਂਦਾ। ਤੇ ਹਜੇ ਆਪਾਂ ਕੱਪੜੇ ਵੀ ਨਹੀਂ ਧੋਤੇ ਹੈਗੇ ਅੱਜ ਤਾਂ, ਕੰਮ ਹੀ ਇੰਨੇ ਉਲਝੇ ਪਏ ਸੀਗੇ। ਕੇਨੀ ਚੱਕ ਕੇ ਲੈ ਜਾ। ਡੇਜ਼ੀ ਉਦੋਂ ਅੱਜ ਭੌਂਕਣੋਂ ਨਹੀਂ ਹਟ ਰਹੀ, ਇਹਨੂੰ ਵੀ ਐ ਹੋ ਰਿਹਾ ਬਸ ਮੈਨੂੰ ਖੁੱਲ੍ਹੀ ਛੱਡੀ ਰੱਖਣ, ਇਹਨੇ ਬਹੁਤ ਤੰਗ ਕਰਿਆ ਪਿਆ ਗਾ। ਧਾਰਾਂ ਕੱਢ ਕੇ ਹਜੇ ਆਪਾਂ ਦੁੱਧ ਵੀ ਨਹੀਂ ਸਾਂਭਿਆ ਹੈਗਾ। ਚਾਹ ਵਾਲੇ ਭਾਂਡੇ ਵੀ ਐਂ ਪਏ ਨੇਗੇ ਹਜੇ ਤਾਂ, ਫਿਰ ਮਾਂਜ ਦਿਆਂਗੇ। ਮਨਮੀਤ ਨਹਾ ਲਿਆ, ਉਹ ਅੰਦਰ ਬੈਠਾ ਹੁਣ ਆਪਦਾ ਟੈਬਲੇਟ ਜਿਹਾ ਦੇਖਣ ਲੱਗ ਗਿਆ ਤੇ ਮਸਾਂ ਬਿਠਾਇਆ ਹੈਗਾ, ਉਹ ਵੀ ਨਹੀਂ ਟਿਕਦਾ ਹੈਗਾ, ਬਸ ਬਾਹਰ ਹੀ ਫਿਰੀ ਜਾਂਦਾ ਹੈਗਾ।
ਲਾਈਟ 2-3 ਦਿਨ ਹੋ ਗਏ ਲਗਾਤਾਰ ਸਵੇਰੇ ਕੱਟ ਲੈਂਦੇ ਨੇਗੇ, ਸ਼ਾਮ ਨੂੰ ਬਹੁਤ ਲੇਟ ਆਉਂਦੀ ਹੈਗੀ, ਜਿਹਦੇ ਕਰਕੇ ਸਾਰੇ ਕੰਮ ਰਹਿ ਜਾਂਦੇ ਨੇਗੇ, ਕਿਉਂਕਿ ਲਾਈਟ ਦੇ ਸਹਾਰੇ ਹੀ ਹੁਣ ਕੰਮ ਹੋਏ ਪਏ ਨੇਗੇ, ਹਨਾ। ਤੇ ਹੁਣੀ ਟੂਟੀ ਆਈ ਹੈਗੀ, ਦੇਖੋ ਇੰਨਾ ਪਾਣੀ ਲੱਗ ਗਿਆ ਅੱਜ, ਜਿਹਦੇ 'ਚ ਬੱਚਾ ਹੁਣ ਭਰਨ ਲੱਗਿਆ ਥੋੜ੍ਹਾ ਜਿਹਾ। ਸਵੇਰੇ ਇੰਨਾ ਭਰਿਆ ਹੋਇਆ ਸੀ। ਕੁਛ ਇੱਟਾਂ ਉੱਟਾਂ ਤੇ ਮਸਾਲੇ ਤੇ ਲੱਗ ਜਾਂਦਾ ਹੈਗਾ। ਇੱਟਾਂ ਸਾਰੀਆਂ ਜਿਹੜੀਆਂ ਉੱਥੇ ਸੀਗੀਆਂ, ਸਾਰੀਆਂ ਪੱਟਤੀਆਂ ਸੀਗੀਆਂ। ਹੋ ਸਕਦਾ ਖੁੱਡੇ ਵੀ ਆਪਾਂ ਦੁਬਾਰੇ ਪਵਾਈਏ ਮੁਰਗਿਆਂ ਵਾਲੇ ਵੀ, ਫਿਰ ਪਿੰਜਰਾ ਵਿਹਲਾ ਹੀ ਕਰ ਦਾਂਗੇ ਤੇ ਖੁੱਡਾ ਬਣਵਾ ਲਾਂਗੇ ਵਧੀਆ ਉਹੀ। ਹਜੇ ਛੱਤ ਬਦਲਣੀ ਆ ਆਪਾਂ ਸਾਰੀ, ਬਾਲਿਆਂ ਤੇ ਹੈਗੀ ਛੱਤ, ਬਾਲੇ ਕਮਜ਼ੋਰੇ ਹੋ ਗਏ ਇਸ ਵਾਰ, ਚੂਈ ਗਿਆ ਪਾਣੀ। ਮੀਂਹ ਸੱਚੀ ਸੀ ਸਾਰਾ ਜਿਹੜਾ ਸੀਗਾ ਉਹ ਫਿਰ ਚੂਣ ਲੱਗ ਗਿਆ ਸੀ ਉਦੋਂ, ਮੀਂਹ ਵੀ ਬਹੁਤ ਪਏ ਨੇ ਇਸ ਵਾਰ ਤਾਂ। ਛੱਤ ਵੀ ਬਦਲਾਉਣੀ ਆ ਹਜੇ, ਸਾਰਾ ਜੁਗਾੜਮੈਂਟ ਕੇਰਾਂ ਤਾਂ ਹਿੱਲੂਗਾ। ਫੇਰ ਦੇਖੋ ਹੌਲੀ ਹੌਲੀ ਸੈਟਿੰਗ ਆਊਗੀ, ਫਿਰ ਲੌਕ ਇੱਟਾਂ ਪੈਣਗੀਆਂ। ਹਜੇ ਉੱਪਰ ਆਪਣੇ ਕੰਮ ਕਰਾਉਣ ਵਾਲਾ ਹੈਗਾ ਥੋੜ੍ਹਾ ਜਿਹਾ, ਉਹ ਕਰਾਵਾਂਗੇ। ਕਾਫੀ ਦਿਨ ਲੱਗ ਜਾਣਗੇ ਬਸ, ਪਰ ਇੱਕ ਵਾਰ ਹੁਣ ਚਲੋ ਮਿਸਤਰੀ ਆ ਗਿਆ, ਕਿਉਂਕਿ ਬਹੁਤ ਟਾਈਮ ਦੇ ਪੁੱਛ ਰਹੇ ਸੀਗੇ, ਟਾਈਮ ਹੀ ਨਹੀਂ ਲੱਗ ਰਿਹਾ ਸੀਗਾ ਮਿਸਤਰੀ ਸਾਹਿਬ ਨੂੰ, ਅੱਗੇ ਅੱਗੇ ਕੰਮ ਫੜਿਆ ਹੁੰਦਾ ਹੈਗਾ। ਹੁਣ ਚਲੋ ਵੀ ਸਾਰਾ ਕੰਪਲੀਟ ਕਰਾ ਕੇ ਫੇਰ ਅਗਲੀ ਵਾਰੀ ਦੇਖਾਂਗੇ ਕੀ ਬਣਦਾ ਹੈਗਾ। ਹੁਣ ਇੱਕ ਵਾਰ ਆਪਦੀ ਵੱਲੋਂ ਸਾਰਾ ਕੰਪਲੀਟ ਕਰਾ ਦਾਂਗੇ। ਹਾਂਜੀ, ਤੇ ਹੁਣ ਆਪਾਂ ਦੁੱਧ ਸਾਂਭਦੇ ਆਂ ਤੇ ਨਾਲੇ ਰੋਟੀ ਪਾਣੀ ਬਣਾਉਣੇ ਆ। ਡੇਜ਼ੀ ਵੀ ਚੀਕ ਰਹੀ ਹੈ, ਇਹਨੂੰ ਵੀ ਦੇਖਦੇ ਆਂ ਦੁੱਧ ਪਾਉਣੇ ਆ, ਦਹੀਂ ਖਾਊਗੀ ਕਿ ਦੁੱਧ ਪੀਊਗੀ, ਦੇਖ ਕੇ ਇਹਨੂੰ ਖਵਾਉਣੇ ਪਿਲਾਉਣੇ ਆ। ਤੇ ਇੱਥੇ ਹੀ ਕਰਦੇ ਆਂ ਆਪਣੇ ਅੱਜ ਦੇ ਵਲੌਗ the and. ਤੁਹਾਨੂੰ ਸਾਡਾ ਵਲੌਗ ਕਿੱਦਾਂ ਲੱਗਿਆ ਜੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਕਰਕੇ ਸਾਡੀ ਹੌਸਲਾ ਅਫਜ਼ਾਈ ਹੈ ਜਿਹੜੀ ਜ਼ਰੂਰ ਕਰਿਓ ਜੀ। ਧੰਨਵਾਦ।